ਆਂ ਜੋ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਜੀ ਅਜੇ ਗੰਦੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਡੀਐਸਪੀ ਬਲਕ੍ਰਿਸ਼ਨ ਸਿੰਘਾ ਸਾਹਿਬ ਦੀ ਨਿਗਰਾਨੀ ਹੇਠ ਸਾਬਰੀਨ ਧਰਮਕੋਟ ਦੇ ਵਿੱਚ ਨਜਾਇਜ਼ ਮਾਈਨਿੰਗ ਦੇ ਖਿਲਾਫ ਸਖਤ ਕਾਰਵਾਈ ਕਰਦੇ ਆਇਆ ਕੱਲ ਸਾਨੂੰ ਸਿਕਰਟ ਇਨਫੋਰਮੇਸ਼ਨ ਆਈ ਸੀ ਜਿਸ ਦੇ ਤਹਿਤ ਅਸੀਂ ਐਫਆ ਨੰਬਰ 116 ਬਟਾ 25 ਅੰਡਰ ਸੈਕਸ਼ਨ 303 ਜਮਤ 2 21 ਮਾਈਨਿੰਗ ਐਕਟ ਦਰਜ ਕੀਤੀ ਇਸੇ ਮੁਖਬਰ ਖਾਸ ਨੇ ਸਾਨੂੰ ਦੱਸਿਆ ਕਿ ਕੁਝ ਲੋਕ ਜਿਹੜੇ ਆ ਉਥੇ ਨਜਾਇਜ਼ ਮਾਈਨਿੰਗ ਕਰਦੇ ਨੇ ਜਦੋਂ ਅਸੀਂ ਪੁਲਿਸ ਪਾਰਟੀਆਂ ਦੀ ਟੀਮਾਂ ਬਣਾ ਕੇ ਬੜੀ ਮਸ਼ਹੂਰੀ ਨਾਲ ਕੰਮ ਕਰਦੇ ਆ ਉੱਥੇ ਅਸੀਂ ਜਿਹੜੇ 8 ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਿੰਨਾਂ ਕੋਲੋਂ ਸਾਨੂੰ 4 ਅਰਜਨ ਟ੍ਰੈਕਟਰ ਟਰਾਲੇ ਤੇ ਇੱਕ ਸੋਨਾ ਦੀ ਕਾ ਤੇ ਇੱਕ ਸਰਦਾਰ ਟ੍ਰੈਕਟਰ ਜਿਹੜਾ ਉਹ ਬਰਾਮਦ ਹੋਇਆ ਇੱਕ ਜੀਸੀਪੀ ਬਰਾਮਦ ਹੋਈ ਤੇ ਇਹਨਾਂ ਕੋਲੋਂ ਸਾਨੂੰ 8 ਮੋਬਾਈਲ ਫੋਨ ਇੱਕ ਰਵਾਲਵਰ ਬੱਤੀ ਬੋਰ ਤੇ 11 ਜਿੰਦਾ ਰੋਦ ਅਸੀਂ ਬਰਾਮਦ ਕੀਤੇ ਆ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਜਾਰੀ ਆ ਇਹਨਾਂ ਨੂੰ ਅੱਜ ਮਾਂਡਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਸਖਤ ਸਖਤ ਕਾਰਵਾਈ ਕੀਤੀ ਜਾਊਗੀ